ਲੁਧਿਆਣਾ ਦੇ ਢੋਲੇਵਾਲ ਸਥਿਤ ਪੰਜਾਬ ਟ੍ਰੇਡ ਸੈਂਟਰ ਵਿਖੇ ਆਲ ਪੰਜਾਬ ਟਿੱਪਰ ਐਸੋਸੀਏਸ਼ਨ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਮੂਹ ਪੰਜਾਬ ਭਰ ਦੇ ਟਿੱਪਰ ਐਸੋਸੀਏਸ਼ਨ ਦੇ ਲੋਕਾਂ ਨੇ ਸ਼ਿਰਕਤ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਪੰਜਾਬ ਸਰਕਾਰ ਤਿਆਰ ਮਟੀਰੀਅਲ ਉੱਪਰ ਐਮ ਫਾਰਮ ਅਤੇ ਓ ਫਾਰਮ ਦੀ ਡਿਮਾਂਡ ਕੀਤੀ ਗਈ ਹੈ, ਉਸ ਦਾ ਅਸੀਂ ਵਿਰੋਧ ਕਰਦੇ ਹਾਂ। ਉਹਨਾਂ ਨੇ ਕਿਹਾ, ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਟਿੱਪਰ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਸਨ, ਪਰ ਹੁਣ ਸਰਕਾਰ ਦੇ ਵੱਲੋਂ ਟਿੱਪਰ ਚਾਲਕਾਂ ਨੂੰ ਨਵੇਂ-ਨਵੇਂ ਕਾਨੂੰਨ ਲਾਗੂ ਕਰਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਮੇਰਾ ਨਾਮ ਮੁਹੰਮਦ ਇਲਿਆਸ, ਪ੍ਰਧਾਨ ਲੁਧਿਆਣਾ ਟਿੱਪਰ ਐਸੋਸੀਏਸ਼ਨ।
ਜੀ।
ਮਤਲਬ ਅਸੀਂ ਇਹੀ ਮਤਲਬ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮਤਲਬ ਜਿਹੜੇ ਸਾਡੇ ਟਿੱਪਰਾਂ ਵਾਲਿਆਂ ਦੀਆਂ ਪ੍ਰੋਬਲਮਾਂ ਨੇ, ਮਤਲਬ ਉਹਨਾਂ ਦਾ ਹੱਲ ਕੀਤਾ ਜਾਵੇ। ਜਿਹੜੀ ਵੀ ਮਤਲਬ ਸਾਡੀ ਮੰਗ ਆ, ਜਾਇਜ਼ ਆ। ਜਿਹੜੇ 2-2 ਲੱਖ ਰੁਪਏ ਦੇ ਮਤਲਬ ਚਲਾਨ ਹੋ ਰਹੇ ਆ, ਉਹ ਬਿਲਕੁਲ ਧੱਕਾ ਵਾ, ਉਹ ਮਤਲਬ ਤਤਕਾਲ ਬੰਦ ਕੀਤੇ ਜਾਣ ਤੇ ਮਾਨ ਸਰਕਾਰ ਮਤਲਬ ਪਹਿਲ ਦੇ ਆਧਾਰ ਦੇ ਉੱਤੇ ਇਸ ਪਾਸੇ ਧਿਆਨ ਦੇ ਕੇ ਸਾਡੀ ਸਮੱਸਿਆ ਦਾ ਹੱਲ ਕਰੇ।
ਸਰ, ਮਾਨ ਸਰਕਾਰ ਜਦੋਂ ਆਈ ਸੀ, ਉਦੋਂ ਕਿਹਾ ਵੀ ਕਿਸੇ ਵਰਗ ਨਾਲ ਧੱਕਾ ਨਹੀਂ ਹੋਊਗਾ, ਤੁਸੀਂ ਵੀ ਆਪ ਮੁਹਾਰੇ ਲੋਕਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਹੈ, ਫਿਰ ਅੱਜ ਤੁਸੀਂ ਆਪ ਹੀ ਪਰੇਸ਼ਾਨ ਹੋ ਰਹੇ ਹੋ।
ਅਸੀਂ ਖੁਦ ਮਤਲਬ ਵੋਟਾਂ ਪਾ ਕੇ ਔਰ ਲੋਕਾਂ ਤੋਂ ਵੋਟਾਂ ਪਵਾ ਕੇ ਮਤਲਬ ਸਰਕਾਰ ਬਣਾਈ ਆ, ਕਿਉਂਕਿ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਮਤਲਬ ਹਰ ਬੰਦਾ ਖੁਸ਼ਹਾਲ ਹੋਊਗਾ ਔਰ ਰੋਜ਼ਗਾਰ ਦੇਵਾਂਗੇ ਅਸੀਂ, ਔਰ ਜਿਹੜੇ ਬਾਹਰ ਗਏ ਹੋਏ ਨੇ ਮਤਲਬ ਬਾਹਰੋਂ ਵਾਪਸ ਆਣਗੇ ਔਰ ਗੋਰੇ ਆ ਕੇ ਇੱਥੇ ਮਤਲਬ ਨੌਕਰੀਆਂ ਕਰਨਗੇ। ਪਰ ਮਾਨ ਸਾਹਿਬ, ਆ ਦੇਖੋ, ਮਤਲਬ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਮਤਲਬ ਸਾਡਾ ਜਿਹੜਾ ਰੋਜ਼ਗਾਰ ਆ ਉਹ ਵੀ ਬੰਦ ਹੋ ਚੁੱਕਿਆ ਵਾ, ਅਸੀਂ ਬੇਰੋਜ਼ਗਾਰ ਹੋ ਗਏ ਆ ਤੇ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ ਔਰ ਸਾਡੀਆਂ ਗੱਡੀਆਂ ਚੱਲਦੀਆਂ ਕੀਤੀਆਂ ਜਾਣ।
ਅਗਲੀ ਰਣਨੀਤੀ ਕੀ ਜੇਕਰ ਤੁਹਾਡੀ ਮੰਗਾਂ ਨਹੀਂ
ਅਗਰ ਸਰਕਾਰ ਨਹੀਂ ਸਾਡਾ ਸਾਥ ਦਿੰਦੀ, ਨਹੀਂ ਹੱਲ ਕਰਦੀ, ਤਾਂ ਅਸੀਂ ਮਤਲਬ ਗੱਡੀਆਂ ਖੜੀਆਂ ਕਰਾਂਗੇ।
ਮੁਕੰਮਲ ਤੌਰ ਤੇ ਕੰਮ ਬੰਦ ਕਰੋਗੇ?
ਹਾਂਜੀ, ਪੂਰੇ ਪੰਜਾਬ 'ਚ ਚੱਕਾ ਜਾਮ ਕਰਾਂਗੇ ਅਸੀਂ। ਜਿਹੜੀਆਂ ਚਾਬੀਆਂ ਨੇ, ਚਾਹੇ ਮਾਨ ਸਰਕਾਰ ਨੂੰ ਅਸੀਂ ਦਈਏ, ਚਾਹੇ ਡੀਸੀ ਸਾਹਿਬਾਨ ਨੇ, ਮਤਲਬ ਉਹਨਾਂ ਨੂੰ ਜਮ੍ਹਾਂ ਕਰਾਈਏ ਔਰ ਸਾਨੂੰ ਦੱਸ ਦੇਣ ਡੀਸੀ ਸਾਹਿਬ, ਅਸੀਂ ਗੱਡੀਆਂ ਕਿੱਥੇ ਖੜੀਆਂ ਕਰੀਏ।
ਲੱਗਦਾ ਨਹੀਂ ਤੁਹਾਡੇ ਨਾਲ ਇਹ ਕੰਮ ਕਰਨ ਲੋਕੀ ਫਿਰ ਖੱਜਲ ਖੁਆਰ ਹੋਣਗੇ?
ਜਿਹੜੇ 2-4% ਜਾਂ 10% ਕੰਮ ਕਰਨਗੇ, ਅਸੀਂ ਉਹਨਾਂ ਦੀਆਂ ਗੱਡੀਆਂ ਗੁਰਦੁਆਰਾ ਸਾਹਿਬ ਖਾਲੀ ਕਰਾਵਾਂਗੇ।
ਠੀਕ ਹੈ। ਕੀ ਏਜੰਡਾ ਸੀ ਇਹਦਾ?
ਚਰਨਜੀਤ ਸਿੰਘ ਮੱਕੜ, ਜਲੰਧਰ ਤੋਂ।
ਜੀ।
ਅਸੀਂ ਸਾਰੇ ਅੱਜ ਇੱਥੇ ਮੀਟਿੰਗ ਕੀਤੀ ਹੈ। ਸਾਰੇ ਪੰਜਾਬ ਤੋਂ ਟਿੱਪਰ ਐਸੋਸੀਏਸ਼ਨ ਦੇ ਮੈਂਬਰ ਇਕੱਠੇ ਹੋਏ ਨੇ।
ਜੀ।
ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜਾ ਐਮ ਫਾਰਮ ਹੈ ਮਾਈਨਿੰਗ ਦਾ, ਇਹ ਸਿਰਫ ਕ੍ਰੈਸ਼ਰ ਵਾਲੇ ਕੋਲ ਲਿਆ ਜਾਏ। ਜਿਹੜੀ ਜੀਐਸਟੀ ਪਾਲਿਸੀ ਹੈ, ਵਨ ਬਿੱਲ ਵਨ ਟੈਕਸ, ਉਹਦੇ ਤੇ ਅਸੀਂ ਜੀਐਸਟੀ ਦਾ ਬਿੱਲ ਪੂਰਾ ਲੈ ਕੇ ਆਵਾਂਗੇ ਤੇ ਸਾਡੇ ਕੋਲ ਜੀਐਸਟੀ ਦਾ ਬਿੱਲ ਦੇਖ ਕੇ ਸਾਨੂੰ ਰਾਹਤ ਦਿੱਤੀ ਜਾਏ ਵੀ ਸਾਡੇ ਕੋਲ ਜਿਹੜਾ 2 ਲੱਖ ਦਾ ਜੁਰਮਾਨਾ ਹੈ ਮਾਈਨਿੰਗ ਦਾ, ਉਹ ਸਾਡੇ ਕੋਲ ਨਾ ਲਿਆ ਜਾਏ, ਕਿਉਂਕਿ ਮਾਈਨਿੰਗ ਅਸੀਂ ਕੱਚਾ ਮਾਲ ਅਸੀਂ ਨਹੀਂ ਖੱਡਾਂ ਤੋਂ ਲੈ ਕੇ ਆਏ, ਅਸੀਂ ਤੇ ਇੱਕ ਫੈਕਟਰੀ ਤੋਂ ਬਣਿਆ ਹੋਇਆ ਤਿਆਰ ਕੀਤਾ ਮਾਲ ਲੈ ਕੇ ਆਏ ਹਾਂ ਔਰ ਸਾਡੇ ਕੋਲ ਜੀਐਸਟੀ ਦਾ ਬਿੱਲ ਜਿਹੜਾ ਉਹ ਵੈਲਿਡ ਸਾਡੇ ਰੱਖਿਆ ਜਾਏ। ਸਾਡੇ ਕੋਲ ਫਾਰਮ ਨਾਂ ਦੀ ਤਾਂ ਕੋਈ ਚੀਜ਼ ਨਹੀਂ, ਅਸੀਂ ਨਾ ਸਾਨੂੰ ਕੋਈ ਕ੍ਰੈਸ਼ਰ ਵਾਲਾ ਫਾਰਮ ਦਿੰਦਾ। ਅਸੀਂ ਤੇ ਫੈਕਟਰੀ ਤੋਂ ਜਿੱਦਾਂ ਹੁਣ ਸਰੀਆ ਹੈ ਜਾਂ ਸੀਮੈਂਟ ਹੈ, ਉਹਦਾ ਸਾਰੀਆਂ ਸਟੇਟਾਂ 'ਚ ਜਾਂਦਾ, ਉਹਦਾ ਜੀਐਸਟੀ ਬਿੱਲ ਹੁੰਦਾ ਵੀ ਕੋਈ ਉਹਨਾਂ ਕੋਲ ਐਮ ਫਾਰਮ ਤੇ ਹੁੰਦਾ ਨਹੀਂ। ਉਹ ਜਿੱਥੇ ਮਰਜ਼ੀ ਸਰੀਆ ਵਿਕਦਾ, ਸੀਮੈਂਟ ਵਿਕਦਾ, ਉਹਨਾਂ ਕੋਲ ਕੋਈ ਐਮ ਫਾਰਮ ਨਹੀਂ ਹੁੰਦਾ। ਸਾਡੀ ਇਹੋ ਹੀ ਮੰਗ ਹੈ ਕਿ ਸਾਡੇ ਕੋਲੋਂ ਜਿਹੜਾ 2-2 ਲੱਖ ਰੁਪਏ ਦੇ ਚਲਾਨ ਕੱਟ ਰਹੇ ਨੇ, ਉਹ ਬੰਦ ਕੀਤੇ ਜਾਣ।
ਤੇ ਸਾਨੂੰ ਇਸ ਚੀਜ਼ ਦੀ ਰਾਹਤ ਦਿੱਤੀ ਜਾਏ।
ਸਰ, ਇਸ ਸੰਬੰਧੀ ਤੁਹਾਡੇ ਕਿਸੇ ਸਰਕਾਰੀ ਅਧਿਕਾਰੀ ਜਾਂ ਕਿਸੇ ਮੰਤਰੀ ਸਾਹਿਬ ਨਾਲ ਕੋਈ ਮੀਟਿੰਗ ਮੂਟਿੰਗ ਹੋਈ ਤੁਹਾਡੀ?
ਅਸੀਂ ਜਿਹੜੀ ਇਹ ਮੀਟਿੰਗ ਅਸੀਂ ਅੱਜ ਆਪਸ 'ਚ ਆਪਣੀ ਜਿਹੜੀ ਯੂਨੀਅਨ ਨੇ ਕੀਤੀ, ਪੂਰੇ ਪੰਜਾਬ ਟਰੇਡਰ ਟਿੱਪਰ ਐਸੋਸੀਏਸ਼ਨ ਨੇ ਮੀਟਿੰਗ ਕੀਤੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਸਰਕਾਰ ਦੇ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਸਾਨੂੰ ਜਿਹੜੀ ਇਹ 2 ਲੱਖ ਦੇ ਚਲਾਨਾਂ ਤੋਂ ਰਾਹਤ ਦਿੱਤੀ ਜਾਏ ਤੇ ਅਸੀਂ ਇਹ ਤੁਹਾਡੇ ਰਾਹੀਂ ਇਹ ਗੱਲ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ। ਉਸ ਤੋਂ ਬਾਅਦ ਜੇ ਸਾਡੀ ਗੱਲ ਮੰਨੀ ਜਾਊਗੀ ਠੀਕ ਹੈ, ਨਹੀਂ ਤਾਂ ਅਸੀਂ ਪੂਰੇ ਪੰਜਾਬ ਟਿੱਪਰ ਐਸੋਸੀਏਸ਼ਨ ਹੈ ਉਹ ਜਿਹੜੀ ਅੱਜ ਤੋਂ 5-10 ਦਿਨ ਬਾਅਦ ਅਸੀਂ ਟਿੱਪਰ ਖੜੇ ਕਰ ਦਿਆਂਗੇ ਔਰ ਅਸੀਂ ਰੋਡ ਜਾਮ ਬਿਲਕੁਲ ਮੁਕੰਮਲ ਤੌਰ ਤੇ ਅਸੀਂ ਬੰਦ ਕਰਾਂਗੇ।
ਮੁਕੰਮਲ ਤੌਰ ਤੇ ਕੰਮ ਬੰਦ ਕਰੋਗੇ? ਠੀਕ ਹੈ, ਕਿੱਥੋਂ ਆਏ ਹੋ?
ਮੇਰਾ ਹਰਵਿੰਦਰਪਾਲ ਸਿੰਘ ਹੈ ਜੀ, ਮੈਂ ਜਲੰਧਰ ਤੋਂ ਆਇਆ।
ਜੀ।
ਆਪਣੇ ਵੀ ਅਸੀਂ ਟਰਾਂਸਪੋਰਟ ਆ। ਅਸੀਂ ਮਤਲਬ ਇਹ ਅੱਜ ਸਾਰੇ ਆਲ ਪੰਜਾਬ ਟਿੱਪਰ ਯੂਨੀਅਨ ਦੀ ਮੀਟਿੰਗ ਇਸ ਮੁੱਦੇ ਤੇ ਹੋਈ ਆ। ਦੇਖੋ, ਸਰਕਾਰ ਬਣੀ ਨੂੰ ਤਾਂ ਹੋ ਗਿਆ 3 ਸਾਲ। 3 ਸਾਲ ਦਾ ਤਾਂ 2 ਲੱਖ ਦਾ ਕੋਈ 50,000 ਦਾ ਕੋਈ ਮਾਈਨਿੰਗ ਦਾ ਚਲਾਨ ਨਹੀਂ ਸੀ। ਇਹ ਅੱਜ ਹੀ ਸ਼ੁਰੂ ਕਿਉਂ ਹੋਇਆ? ਇਹਨਾਂ ਨੂੰ ਟਾਰਗੇਟ ਦਿੱਤੇ ਆ। ਦੇਖੋ ਜੀ, ਅਸੀਂ ਹੈਗੇ ਆ GST ਦੇ, ਸਾਡੇ ਪਹਿਲਾਂ ਵੀ ਟਿੱਪਰ ਚੱਲਦੇ ਸੀ। ਜੇ ਐਮ ਫਾਰਮ, ਐਕਸ ਫਾਰਮ ਜ਼ਰੂਰੀ ਆ ਤਾਂ ਉਹ ਕ੍ਰੈਸ਼ਰ ਵਾਲੇ ਤੇ ਪਾਬੰਦੀ ਲਾਈ ਜਾਵੇ ਨਾ, ਵੀ ਕ੍ਰੈਸ਼ਰ ਵਾਲਾ ਜਿੱਥੋਂ ਮਾਲ ਖਰੀਦਦਾ ਆਪਣਾ ਸਟਾਕ ਪੂਰਾ ਕਰੇ ਤਾਂ ਆਪਣਾ ਸਿਸਟਮ ਅੱਗੇ ਦੇਵੇ। ਉੱਥੋਂ ਤੋਂ ਸਾਨੂੰ GST ਦੇ ਬਿੱਲ, ਕ੍ਰੈਸ਼ਰ ਤੋਂ ਗੱਡੀ ਆਪਣੀ ਮੰਨ ਲਓ ਜਲੰਧਰ ਤੱਕ ਆ ਜਾਂਦੀ ਹੈ, ਲੁਧਿਆਣੇ ਫੜ ਹੋ ਜਾਂਦੀ ਹੈ। ਜੇ ਇਹਨਾਂ ਨੂੰ ਕੋਈ ਪ੍ਰੋਬਲਮ ਲੱਗਦੀ ਸਾਡੇ ਬਿੱਲ ਦੇ ਵਿੱਚ GST ਦਾ ਕੋਈ ਵੱਧ ਘੱਟ ਹੈਗਾ ਤਾਂ ਕਿਉਂ ਨਾ ਉੱਥੇ ਦੇਖਿਆ ਜਾਵੇ। ਜੇ ਹੁਣ ਅੱਜ ਤੱਕ ਮਤਲਬ GST ਦੇ ਜਿਹੜੇ ਵੀ ਜੇ ਨਾਕੇ ਲੱਗਦੇ ਸੀ ਤਾਂ ਸਿਰਫ ਪਰਚੂਨ ਵਾਲੀਆਂ ਗੱਡੀਆਂ, ਮਹਿੰਗੇ ਮਾਲ ਤੇ GST ਦੀ ਪੁੱਛਗਿੱਛ ਹੁੰਦੀ ਸੀ। ਇੱਕ 10-15 ਹਜ਼ਾਰ ਦੇ ਮਾਲ ਦੇ ਉੱਤੇ 700-800 ਰੁਪਏ ਦੀ GST, GST department ਅੱਜ ਤੱਕ ਸਾਡਾ ਕਦੀ ਟਿੱਪਰ ਨਹੀਂ ਸੀ ਰੋਕਿਆ।
ਸਰ, ਸੂਬੇ 'ਚ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਵੀ ਕਿਸੇ ਵਰਗ ਨਾਲ ਧੱਕਾ ਨਹੀਂ ਹੋਊ, ਕਿਸ ਤਰ੍ਹਾਂ ਤੁਹਾਡਾ ਧੱਕਾ ਹੋ ਰਿਹਾ?
ਦੇਖੋ ਜੀ, ਸਾਡੇ ਨਾਲ ਤਾਂ ਪੂਰਾ ਧੱਕਾ ਹੀ ਹੋ ਰਿਹਾ। ਅਸੀਂ ਤੇ ਸਾਨੂੰ ਤੇ ਦੱਸੋ ਸਰਕਾਰ ਨੇ ਕੀ, ਸਾਨੂੰ ਤੇ ਕਹਿ ਦਿੰਦੇ ਜੀ ਇਹ ਟਿੱਪਰ ਮਾਫੀਆ। ਸਾਨੂੰ ਇਹ ਦੱਸੋ ਵੀ ਰੁਜ਼ਗਾਰ ਵਾਸਤੇ ਅਸੀਂ ਟਿੱਪਰ ਲਏ ਆ। 56 56, 70 70, 60 60 ਲੱਖ ਦੀਆਂ ਮਤਲਬ ਗੱਡੀਆਂ ਜਾਂ ਘੋੜੇ ਸਾਡੇ ਆਉਣ ਡਏ ਆ। ਅਸੀਂ ਸਰਕਾਰ ਨੂੰ ਕਿੰਨਾ ਟੈਕਸ ਦਿੰਦੇ ਆ, ਕਿੰਨਾ ਅਸੀਂ ਮਤਲਬ ਮੰਨ ਲਓ ਚਾਹੇ ਉਹ ਸਾਡਾ ਰੋਡ ਟੈਕਸ ਹੋਵੇ, ਚਾਹੇ ਇੰਸ਼ੋਰੈਂਸ ਹੋਵੇ, ਚਾਹੇ ਅਸੀਂ ਵਿਆਜ ਭਰਦੇ ਹਾਂ ਸਰਕਾਰ ਨੂੰ, ਠੀਕ ਆ, ਟੋਲ ਟੈਕਸ ਅਸੀਂ ਦਿੰਦੇ ਹਾਂ। ਮਤਲਬ ਇੱਕ ਥਾਂ ਤੋਂ ਮਾਲ ਲੈ ਕੇ ਦੂਜੇ ਥਾਂ ਜਾਣਾ ਸਾਡਾ ਸਿਰਫ ਇੱਕੋ ਮਕਸਦ ਹੁੰਦਾ, ਜੇ ਅਸੀਂ 20,000 ਦਾ ਮਾਲ ਲਿਆ, 10,000 ਕਿਰਾਇਆ ਪਾ ਕੇ 30,000 ਦੀ ਗੱਡੀ, ਜੇ ਸਾਨੂੰ 5-6 ਹਜ਼ਾਰ ਰੁਪਇਆ ਬਚਤ ਆ, ਜਿਹਦੇ ਵਿੱਚ ਅਸੀਂ ਆਪਣੇ ਵੀ ਬੱਚੇ ਪਾਲਦੇ ਹਾਂ, ਅਸੀਂ ਸਰਕਾਰ ਨੂੰ ਟੈਕਸ ਵੀ ਦਿੰਦੇ ਹਾਂ। ਪਰ ਸਾਨੂੰ ਹੁਣ 2-2 ਲੱਖ ਦੇ ਚਲਾਨ ਆ, ਸਾਡੇ ਕੋਲ ਤਾਂ ਭਰ ਨਹੀਂ ਹੋਣੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਜੀ, ਹੁਣ ਅਸੀਂ ਸਾਰੇ ਅੱਜ ਸਾਡੀ ਇੱਥੇ ਮੀਟਿੰਗ ਹੋਈ ਆ, ਜੇ ਸਾਡੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਸਾਡੀ ਸੁਣੀ ਜਾਵੇ, ਨਹੀਂ ਆ ਤੇ ਆਉਣ ਵਾਲੇ ਟਾਈਮ 'ਚ ਅਸੀਂ ਆਪਣੀਆਂ ਗੱਡੀਆਂ ਜਿਹੜੀਆਂ ਆਪੋ ਆਪਣੀ ਜਗ੍ਹਾ ਖੜ੍ਹੀਆਂ ਕਰ ਦੇਣੀਆਂ, ਕਿਉਂ ਸਾਡੇ ਕੋਲ ਕੰਪੈਸਿਟੀ ਹੈ ਨਹੀਂ ਚਲਾਉਣ ਦੀ। ਸਰਕਾਰ ਬੇਸ਼ੱਕ ਦੀ ਸਾਡੀਆਂ ਚਾਬੀਆਂ ਲੈ ਕੇ ਗੱਡੀਆਂ ਚਲਾ ਲੇ, ਸਾਡੀਆਂ ਕਿਸ਼ਤਾਂ ਭਰ ਦੇ ਤੇ ਸਾਡੇ ਨਿਆਣਿਆਂ ਦੇ ਖਾਣ ਵਾਸਤੇ ਸਾਨੂੰ ਜੋ ਬਣਦਾ ਸਾਡਾ ਦੇ ਦੇਵੇ।
ਠੀਕ ਹੈ। ਠੀਕ।